ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸ਼ਿਬਾਜਪੁਰ ਤੋਂ ਥੋੜੀ ਦੂਰੀ ਆ ਦੋਸਤੋ ਪਿੰਡ ਕਮਾਲਪੁਰ ਦੀ। ਸ਼ਿਬਾਜਪੁਰ ਤੋਂ ਜਿਹੜਾ ਰੋਡ ਸੁਰ ਸਿੰਘ ਪਿੰਡ ਨੂੰ ਜਾਂਦਾ ਦੋਸਤੋ, ਉਸੇ ਪਿੰਡ ਦੇ ਉਸੇ ਸੜਕ ਦੇ ਉੱਪਰ ਜਿਹੜਾ ਪਿੰਡ ਆਉਂਦਾ, ਸ਼ਿਬਾਜਪੁਰ ਤੋਂ ਕੋਈ ਕਿਲੋਮੀਟਰ ਦੀ ਦੂਰੀ ਆ ਪਿੰਡ ਕਮਾਲਪੁਰ ਦੀ। ਤੇ ਵੀਰ ਆਜ਼ਾਦ ਸਿੰਘ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ। ਤੇ ਅੱਜ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨੇ ਵਹਿੜਾਂ ਨੇ, ਇੱਕ ਵਹਿੜ ਸੂਈ ਸਵਾਈ ਆ ਤੇ ਦੋ ਗੱਭਣ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ, ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਆਪਾਂ ਇਨਫੋਰਮੇਸ਼ਨ ਸਾਂਝੀ ਕਰ ਦਾਂਗੇ। ਸੋ ਜਿਹੜਾ ਐਨੀਮਲ ਵੀ ਜਿਹੜੇ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸੰਦ ਆਊਗਾ ਤੇ ਘਰ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਆ, ਸੂਏ ਪਸ਼ੂ ਦੀ ਦੋ ਟਾਈਮ ਚੋ ਕੇ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਦੋਸਤੋ ਅੱਜ 12 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦੇ 2:30 ਵਜੇ ਦਾ ਸਮਾਂ ਹੈ। ਆਓ ਲੈਂਦੇ ਹਾਂ ਜਾਣਕਾਰੀ ਬਾਈ ਆਜ਼ਾਦ ਤੋਂ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਵੀਰੇ, ਹੋਰ ਸੁਣਾ?
ਬਸ ਵਧੀਆ ਵੀਰੇ।
ਅੱਛਾ ਆਜ਼ਾਦ ਬਾਈ, ਚੱਲੀ ਜਾਂਦਾ ਵਪਾਰ ਦਾ ਕੰਮ ਵਧੀਆ?
ਹਾਂ, ਚੱਲੀ ਜਾਂਦਾ ਵੀਰ, ਚੱਲੀ ਜਾਂਦਾ।
ਠੀਕ ਆ ਜੀ। ਹੋ ਗਏ ਸੀ ਪਸ਼ੂ ਸੇਲ?
ਹਾਂ, ਹੋ ਗਏ ਵੀਰ ਉਦਣ ਹੀ ਉਹ।
ਠੀਕ ਆ। ਤੇ ਅੱਜ ਫਿਲਹਾਲ ਆਪਣੇ ਕੋਲ ਨਗ ਸੀਗੇ ਤੁਹਾਡੇ ਕੋਲ ਤਿੰਨ ਚਾਰ?
ਹਾਂਜੀ। ਹਾਂ, ਤਿੰਨ ਚਾਰ, ਇੱਕ ਉਹ ਚੰਗੀ ਵਹਿੜੀ ਵੱਡੀ ਪੂਰੀ ਫੁੱਲ ਰਿਕਾਰਡ ਵਾਲੀ 30 ਪਲੱਸ ਵਾਲੀ, ਉਹ ਤੇ ਹੁਣੇ ਸੇਲ ਹੋ ਗਈ ਆ, ਇਹ ਵੇਗੀ ਆ।
ਅੱਛਾ ਅੱਛਾ, ਇਹ ਵੇਗੀ ਆ।
ਹਾਂਜੀ।
ਠੀਕ, ਹੁਣ ਫਿਲਹਾਲ ਤਿੰਨ ਨੇ।
ਹਾਂਜੀ, ਹੁਣ ਫਿਲਹਾਲ ਤਿੰਨ ਹੀ ਆ।
ਠੀਕ ਆ ਜੀ। ਤੇ ਤਿੰਨਾਂ ਦੇ ਵਿੱਚੋਂ ਇੱਕ ਹੀ ਸੂਈ ਆਪਣੇ ਕੋਲ ਆ ਲਾਲ।
ਇੱਕ ਸੂਈ, ਹਾਂ, ਇੱਕ ਸੂਈ ਲਾਲ ਆ ਜਿਹੜੀ,
ਠੀਕ ਆ। ਤੇ ਆਹ ਬਾਕੀ ਦੋ ਗੱਭਣ ਵਹਿੜਾਂ ਦਿਖਾ ਦਾਂਗੇ।
ਦੋ ਗੱਬਣਾ।
ਚਲੋ ਜੀ।
ਹਾਂਜੀ।
ਲਓ ਦੋਸਤੋ, ਦੋ ਗੱਭਣ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ ਤੇ ਇੱਕ ਆ ਲਾਲ ਜਿਹੜੀ ਵਹਿੜ ਤੁਸੀਂ ਦੇਖ ਰਹੇ ਜੇ, ਇਹ ਸੂਈ ਸਵਾਈ ਆ।
ਹਾਂਜੀ।
ਸੋ ਜਿਹੜਾ ਪਸ਼ੂ ਕੋਈ ਵੀਰ ਸੋਇਆ ਸਵਾਇਆ ਭਾਲਦਾ, ਤੁਸੀਂ ਇਸ ਵਹਿੜ ਦੇ ਨਾਲ ਸੌਦਾ ਲਾ ਸਕਦੇ ਜੇ। ਅਦਰਵਾਈਜ਼ ਤੁਸੀਂ ਜਿਹੜੀਆਂ ਗੱਭਣ ਵਹਿੜਾਂ ਖਰੀਦਣੀਆਂ ਤੇ ਗੱਭਣ ਵੀ ਵੀਰ ਦੇ ਕੋਲੇ ਹਾਜ਼ਰ ਨੇ ਦੋਵੇਂ। ਤੇ ਆਜ਼ਾਦ ਇੱਥੋਂ ਸਟਾਰਟ ਕਰ ਲਈਏ, ਬਲੈਕ HF cross ਆ ਗਈ ਹੈ।
ਹਾਂਜੀ, ਇਹ ਤੋਂ ਸਟਾਰਟ ਕਰ ਲਈ। ਹਾਂਜੀ। ਹਾਂਜੀ, ਇਹ ਕ੍ਰਾਸ ਹੈ ਜੀ।
ਤੇ ਕੀ ਡਿਟੇਲ ਆ, ਸੂਆ ਕਿੰਨਵਾਂ?
ਇਹ ਸੂਆ ਵੀਰ ਜੀ ਨੇ ਦੂਜਾ ਸੂਣਾ ਜੇ।
ਦੂਜਣ।
ਹਾਂਜੀ, ਪਹਿਲੇ ਸੂਏ ਮੰਨ ਲਓ ਇਹਨੇ ਦੁੱਧ ਮੰਨ ਲਓ ਕੋਈ 16 ਤੋਂ 17 ਲੀਟਰ ਭਰਿਆ ਖੁੱਲਾ।
ਅੱਛਾ ਜੀ,
ਹਾਂਜੀ, ਤੇ ਹੁਣ ਦੂਜੇ ਵਾਸਤੇ ਮੰਨ ਲਓ 4-5 ਦਿਨ ਤੱਕ ਤਿਆਰੀ 'ਚ ਹੀ ਆ।
ਠੀਕ ਆ, 4-5 ਦਿਨ।
ਹਾਂਜੀ, 4-5 ਦਿਨ ਲੈ ਜਾਊਗੀ। ਹਾਂਜੀ।
ਲਓ ਦੋਸਤੋ, ਪਹਿਲਣ ਨੇ ਦੁੱਧ 15 16 17 16 17 ਲੀਟਰ ਭਰਿਆ। ਹੁਣ ਦੂਜਾ ਸੂਆ ਇਹ ਵੈੜ ਸੂਣ ਜਾ ਰਹੀ ਆ ਤੇ 3-4 ਕੁ ਦਿਨ ਹਜੇ ਕੱਢਦੀ ਆ ਸਮਾਂ।
ਆਹ ਵੇਖੋ ਵੀਰ ਜੀ, ਪੂਰੀ ਮੰਨ ਲਓ ਸਾਫ ਸੁਥਰੀ, ਥੱਲੇ ਵੇਖੋ।
ਆਹ ਵੇਖੋ, ਸੋ ਥਣ ਭਾਂਡਾ ਬਹੁਤ ਸੋਹਣਾ, ਬਖਾਲਾ ਬਖੂਲਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਤੇ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਅਡਰ ਦੀ ਕੁਆਲਿਟੀ ਦਿਖਾ ਦਈਏ। ਆਹ ਕਰੋ ਚੈੱਕ ਜੀ,
ਹਾਂਜੀ, ਥਣ ਥੁਣੀ ਬਹੁਤ ਸਾਫ ਲੱਗਾ, ਵੇਖੋ ਕਿੰਨਾ ਵਿਰਲਾ।
ਬਹੁਤ ਸਵਾਦੀ ਥਣ ਆ ਦੋਸਤੋ, ਲੇਵੇ ਹਵਾਨੇ ਦੀ ਪੂਰੀ ਖਬਰਦਾਰ, ਚੱਡਾ ਚੁੱਡਾ ਬਹੁਤ ਜ਼ਿਆਦਾ ਸੋਹਣਾ। ਬਾਕੀ ਚੌਂ ਤਿੰਨਾਂ ਚੌਂ ਦਿਨਾਂ 'ਚ ਹੋਰ ਤਿਆਰੀ ਕਰ ਜੂਗੀ ਹੈ।
ਹਾਂਜੀ, ਅਜੇ ਵੀ ਸ਼ਹਿਦ ਆਉਂਦਾ ਤਿੱਪਣ ਚ।
ਠੀਕ ਆ ਜੀ।
ਹਾਂਜੀ।
ਤੇ ਫਿਰ ਲੈ ਜਾਊ ਦਿਨ ਇਹ 5-6।
ਹਾਂ, ਦਿਨ 4-5 ਤੇ ਮੰਨ ਲਓ ਪੱਕੇ ਖੜੂਗੀ ਨਾ।
ਠੀਕ ਆ, ਮਤਲਬ ਕਿ ਦਿਨੋਂ ਦਿਨ ਜਿਹੜੀ ਵਲਦੀ ਆਊਗੀ ਲੇਵਾ ਜਿਹੜੇ ਹਿਸਾਬ ਨਾਲ।
ਹਾਂਜੀ, ਬਲਦੀ ਆਊਗੀ। ਹਾਂਜੀ,
ਤੇ ਤਿੱਪਣ ਤੁੱਪਣਾ ਨੇ ਇੱਕੋ ਰਿਪੋਰਟ।
ਤਿੱਪਣ ਤੁੱਪਣ ਵੀਰੇ ਇੱਕ ਨੰਬਰ, ਚੌਂ ਥਣਾਂ ਇੱਕੋ ਜਿੱਕਾ ਸ਼ਹਿਦ ਆ।
ਠੀਕ ਆ।
ਹਾਂਜੀ।
ਤੇ ਖੋਲ ਕੇ ਆਜ਼ਾਦ ਭਾਈ ਮਾੜਾ ਦਿਖਾਈਏ।
ਆਹ ਖੋਲੀ।
ਹਾਈਟ ਦੋਸਤੋ ਮੀਡੀਅਮ ਹਾਈਟ ਕੋਈ ਵੀਰ ਮੰਨ ਸਕਦਾ। ਕ੍ਰੋਸ ਅੰਗ ਦੇ ਵਿੱਚ HF breed ਦੇ ਵਿੱਚ ਕ੍ਰੋਸ ਅੰਗ ਆ ਇਸ ਵੈੜ ਦਾ। ਤੇ ਦੂਜਾ ਸੂਆ ਵੀਰ ਨੇ ਦੱਸਤੀ ਹੈ ਵੀ ਸੂਣ ਵਾਲੀ ਆ ਦੂਜਾ ਸੂਆ। ਬਾਕੀ ਪਸੰਦ ਆਊਗੀ, ਨਿੱਗਰ ਆ, ਰਾਜੀ ਆ ਕਰਮਾਂ ਵਾਲੀ ਜਿੰਨੀ ਆ ਦੋਸਤੋ, ਵਜਨ ਵੁਜਨ ਪੂਰਾ। ਆਹ ਵੇਖੋ,
ਪਿੱਠ ਪੁੜੇ ਦੀ ਬਹੁਤ ਚੌੜੀ ਚੜਾਈ ਆ।
ਹਾਂ, ਚੌੜੀ ਪਿੱਠ ਪੁੜੇ ਦੀ ਆ, ਚੰਗੀ ਨਿੱਗਰ ਦੇਵੇ। ਹਵਾਨੇ ਵਾਲੇ ਪਾਸੇ ਵੀ ਦੋਸਤੋ ਪੂਰੀ ਸਫਾਈ ਆ ਤੇ ਥਣ ਵੀ ਪੂਰਾ ਮੁੱਠੀ ਆ। ਆਹ ਕਰੋ ਚੈੱਕ, ਠੀਕ ਆ। ਸੋ ਮੁੱਠੀ ਮੁੱਠੀ ਥਣ ਆ ਦੋਸਤੋ, ਬਹੁਤ ਪਸੰਦੀਦਾਰ ਥਣ ਆ ਤੇ ਵਿੱਥਾਂ ਬੁੱਥਾਂ ਤੁਹਾਨੂੰ ਨਾਰਮਲੀ ਦਿਖਾਈ ਦੇ ਰਹੀਆਂ ਵੀ ਚੱਪੇ ਚੱਪੇ ਦੇ ਥਣ ਆ। ਤੇ ਤਿੰਨਾਂ ਚੌਂ ਪੰਜਾਂ ਦਿਨਾਂ 'ਚ ਪੂਰੀ ਤਿਆਰੀ ਕਰ ਜੂਗੀ। ਲੇਵੇ ਹਵਾਨੇ ਵਾਲੇ ਪਾਸਿਓਂ ਦੋਸਤੋ ਪੂਰੀ ਖਬਰਦਾਰ ਬਣੂਗੀ, ਠੀਕ ਆ। ਅਡਰ ਕੁਆਲਿਟੀ ਕਾਫੀ ਸੋਹਣੀ ਰਹੂਗੀ ਇਸ ਬੈਠ ਦੀ ਤੇ ਦੁੱਧ ਇਸ ਵਾਰ ਵੀ ਕੋਈ ਚੰਗੀ ਉਮੀਦ ਕਰ ਸਕਦੇ ਆ ਆਪਾਂ। 15 16 ਪਿਛਲੇ ਸੂਏ ਵੀਰਾਂ ਦਾ ਵੀ ਦੁੱਧ ਭਰਿਆ ਇਹਨੇ।
ਐਤਕੀ ਵੀਰ ਮੰਨ ਲਓ ਜਿੰਨੀ ਰਾਜੀ ਰੂਜੀ ਮੰਨ ਲਓ 18 ਤੋਂ ਪਲੱਸ ਹੀ ਚੱਲੂਗੀ, 20 ਦੇ ਹੇਠ ਘੇੜ ਚਵਾਊਗੀ ਦੁੱਧ ਖੁੱਲਾ।
ਠੀਕ ਆ, ਠੀਕ ਆ।
ਹਾਂਜੀ।
ਤੇ ਆਪਾਂ ਅੱਜ ਯਾਦ ਕਿੱਥੋਂ ਕੁ ਤੱਕ ਦੇਣ ਦਾ ਖਿਆਲ ਆ ਇਹਦਾ?
ਇਹ ਵੀਰ ਜੀ ਮੰਨ ਲਓ ਵੱਛੀ ਸੂਈ ਤੇ ਮੰਨ ਲਓ 55 ਦੀ ਵਿਕਦੀ ਸੀ ਤੇ ਅੱਜ ਇਹਨਾਂ 52,000 ਚੋਂ ਮਾਨਤਾਨ ਕਰ ਦਾਂਗੇ, ਪੂਰੇ 50 ਦੀ ਦੇ ਦਾਂਗੇ।
ਹੂੰ ਹੂੰ ਪੂਰੇ 50 ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਪੂਰੇ 50,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਚੰਗੀ ਆ ਵੈੜ, ਜਿੰਨੀ ਓਵਰਆਲ ਸਾਰੀ ਚੰਗੀ ਆ, ਵਜਨ ਵੁਜਨ ਚੰਗਾ ਆ, ਬਾਕੀ ਪਸੰਦ ਆਊਗੀ।
ਬਾਕੀ ਵੀਰ ਜੀ ਦੁੱਧ
ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਮੀਡੀਅਮ ਹਾਈਟ ਦੇ ਵਿੱਚ ਦੋਸਤੋ ਇੱਕ ਪਿਓਰ HF breed ਦੇ ਵਿੱਚ ਵੈੜ ਹੁੰਦੀਆਂ ਵੀ ਕਾਫੀ ਵੱਡੇ ਸਟੈਂਡਰਡ ਸਾਈਜ਼, ਇਹ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਹੈ, ਠੀਕ ਆ। ਸੋ ਥਣ ਤੁਹਾਨੂੰ ਬਹੁਤ ਵਧੀਆ, ਠੀਕ ਆ। ਤੇ 52,000 ਦੇ ਵਿੱਚੋਂ ਮਾਨਤਾਨ, 50,000 ਦੇ ਵਿੱਚੋਂ ਛੋਟ ਛੱਪਾ ਪੂਰੇ 50 ਦੀ।
ਪੂਰੇ 50 ਦੀ ਵੀਰ ਜੀ ਦੇ ਦਾਂਗੇ। ਹਾਂਜੀ।
ਠੀਕ ਹੈ ਭਰਾ।
ਹਾਂਜੀ।
ਤੇ ਅਗਲੀ ਆ ਜਿਹੜੀ ਆ ਗਈ ਆਪਣੇ ਕੋਲ ਲਾਲ।
ਹਾਂਜੀ ਵੀਰ ਜੀ, ਇਹ ਨਾ ਦੂਜੇ ਸੂਏ ਸੂਈ ਅੱਜ ਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਇਸ ਟਾਈਮ ਇਹਦੇ ਥੱਲੇ ਬੋਲਾ ਹੀ ਮੰਨ ਲਓ ਜਿਹੜਾ ਪੱਕਾ ਤੋਲਣ ਵਾਲਾ ਕੰਡੇ ਵਾਲਾ 13 ਤੋਂ 14 ਕਿਲੋ ਹੋਊਗਾ।
ਅੱਛਾ, ਦਿਨ ਕਿੰਨੇ ਦੱਸੇ ਨੂੰ?
ਦਿਨ ਵੀਰ ਜੀ ਅੱਜ ਨੂੰ ਤੀਜਾ ਦਿਨ ਆ।
ਤੀਜਾ ਵੀ 15 ਲੀਟਰ ਹੁਣ ਬੌਲਾ।
ਹਾਂਜੀ। 15 ਲੀਟਰ 14 ਲੀਟਰ ਵੀਰ ਜੀ ਪੱਕਾ ਮੰਨ ਲਓ ਤੇ ਕੰਡੇ ਤੋਲਵਾ ਹੈਗਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 14 ਲੀਟਰ ਜਿਹੜਾ ਬਿਲਕੁਲ ਕੰਡੇ ਵਾਲਾ ਬੌਲਾ ਆ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ ਤੀਜੇ ਦਿਨ ਦੇ ਵਿੱਚ ਅੱਜ।
ਚੋਣ ਚਾਣ ਬਹੁਤ ਖਰੀ ਵੀਰ ਜੀ, ਭੋਲੀ ਰੂ ਵਰਗੀ।
ਤੇ ਇਹ ਆਪ ਸੂਆ ਦੂਜਾ ਹੋਊਗੀ।
ਹਾਂਜੀ ਵੀਰ ਜੀ, ਦੂਜਾ ਸੂਆ ਸੂਈ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕਿ ਰਾਠੀ ਤੇ ਸਾਹੀਵਾਲ ਜਾਂ ਨਾਰਮਲ ਜਿਹਾ ਕ੍ਰੋਸ ਅੰਗ ਆ, ਠੀਕ ਹੈ, ਲਾਲ ਰੰਗ ਤੇ ਬੱਚਾ ਮਗਰ ਤੇ ਕੀ ਆ ਗਿਆ?
ਬੱਚਾ ਮਗਰ ਬੱਚਾ ਹੈ ਜੀ।
ਵੱਛਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਚਵਾ ਪਸਮਾ ਚੰਗਾ ਨਿਕਲਿਆ?
ਚਵਾ ਪਸਮਾ ਵੀਰ ਜੀ ਉਹ ਜਿਹਾ ਮੰਨ ਲਓ ਲੱਖ ਰੁਪਈਏ ਵਾਲੀ ਗਾਂ ਨੂੰ ਨਹੀਂ ਲੱਗਾ ਹੁੰਦਾ ਜਿਹੋ ਜਿਹਾ ਇਹਨੂੰ ਲੱਗਾ ਚਵਾ ਪਸਮਾ।
ਥਣ ਭਾਂਡਾ ਬਹੁਤ ਚੌਰਸ ਲੇਵਾ ਹਨਾ, ਲੇਵਾ ਮੁੱਢ ਤੋਂ ਕਾਫੀ ਸੋਹਣਾ ਦੋਸਤੋ, ਚੌਰਸ ਲੇਵਾ।
ਹਾਂਜੀ। ਬਾਕੀ ਚੋਣ ਚਾਣ ਠੰਡੀ ਵੰਗਾ ਪਾ ਕੇ ਤੇ ਪੈਰ ਨਹੀਂ ਪੁੱਟਦੀ।
ਤੇ ਠੀਕ ਆ ਜੀ। ਲਓ ਜੀ, ਕਰੋ ਚੈੱਕ।
ਹਾਂਜੀ।
ਸੋ ਮਗਰ ਜਿਹੜਾ ਦੋਸਤੋ ਬੱਚਾ ਮੇਲ ਕਾਫ, 14 ਲੀਟਰ ਜਿਹੜਾ ਹੁਣ ਬੌਲਾ ਸਟਾਰਟਿੰਗ ਤੇ ਆ, ਦੂਜਾ ਸੂਆ।
ਵੀਰ ਜੀ ਪਹਿਲੇ ਸੂਏ ਇਹਨੇ ਮੰਨ ਲਓ 15-16 ਲੀਟਰ ਦੁੱਧ ਇਹਨੇ ਖੁੱਲਾ ਭਰਿਆ ਪਹਿਲੇ ਸੂਏ ਹੀ।
ਦੱਸਿਆ ਪਿੱਛੋਂ ਕੁਛ?
ਹਾਂ ਵੀਰ, ਘਰੋਂ ਲਈ ਗਾਂ ਆਪਾਂ ਇਹ।
ਹੂੰ ਹੂੰ ਠੀਕ ਆ।
ਹਾਂਜੀ।
ਤੇ ਲਿਆਓ ਤੋਰ ਦਈਏ ਵੀ।
ਚਲੋ ਜੀ। 14 ਲੀਟਰ ਦੇ ਵੀਰ ਜੀ ਹੁਣ ਕੰਡੇ ਵਾਲਾ ਰੈਡੀ ਆ ਨਾ, ਜਿਹੜਾ ਮੰਨ ਲਓ ਅਗਲਾ 3 ਟਾਈਮ ਚਵਾਈ ਕਰਾ ਲਿਆ ਆਪਣੇ ਤੋਂ ਬਾਅਦ।
ਠੀਕ ਆ ਜੀ। ਲਓ ਦੋਸਤੋ, ਜਿਹੜਾ ਹੁਣ ਮੌਕੇ ਤੇ ਹਾਜ਼ਰ ਆ ਉਹ ਬੌਲੇ ਦੀ ਆਪਾਂ ਗੱਲਬਾਤ ਕਰਦੇ ਪਏ ਆ। ਹੁਣ ਬੌਲਾ ਜਿਹੜਾ 14 ਲੀਟਰ ਆ ਜਿਹੜਾ ਬਿਲਕੁਲ ਹਾਜ਼ਰ ਆ। ਸੋ ਦੁੱਧ ਚੰਗਾ ਭਰ ਦੇਊਗੀ ਵੱਛੀ, ਜਿਹੜੇ ਹਿਸਾਬ ਨਾਲ ਵੈੜ ਬੌਲੇ ਤੋਂ ਸਟਾਰਟਿੰਗ ਕੀਤੀ ਆ, ਦੁੱਧ ਚੰਗੇ ਦੀ ਆਸ ਕਰ ਸਕਦੇ ਆ। ਬਾਕੀ ਅੱਗੇ ਕੋਈ ਚੰਗਾ ਕੋਈ ਖਰੀਦਦਾਰ ਮਿਲ ਗਿਆ ਇਹਨੂੰ, ਸੇਵਾ ਸੂਆ ਚੰਗੀ ਹੋਈ ਦੋਸਤੋ, ਦੁੱਧ ਚੰਗਾ ਪਾ ਦੇਊਗੀ, ਠੀਕ ਆ।
ਕੱਲ
ਤੇ ਕੱਦ ਕੁੱਦ ਇਹਦਾ ਵੀ ਤੁਸੀਂ ਮੀਡੀਅਮ ਮੰਨ ਕੇ ਸੌਦਾ ਕਰ ਲਿਓ। ਜਿੱਡੀ ਪਹਿਲੀ ਵਹਿੜ ਤੁਹਾਨੂੰ ਦਿਖਾਈ ਆ, ਉਹ ਤੋਂ ਨਾਰਮਲ ਜੀ ਇਹ ਥੋੜੀ ਜੀ ਛੋਟੀ ਆ, ਠੀਕ ਆ ਜੀ। ਉਹ ਥੋੜੀ ਜਿਹੀ ਉੱਚੀ ਸੀਗੀ, ਵੱਡੇ ਕੱਦ ਦੇ ਵਿੱਚ ਹੀ ਆ, ਤੇ ਇਹ ਮੀਡੀਅਮ ਹਾਈਟ ਆ। ਬਾਕੀ ਸੂਸਵਾ ਦੇ ਵਿੱਚ ਆ, ਤੀਜੇ ਦਿਨ ਦੇ ਵਿੱਚ ਆ, ਤੇ ਸੂਸਵਾ ਦੇ ਵਿੱਚ ਆਈ ਆ।
ਹਾਂਜੀ, ਤੀਜਾ ਦਿਨ ਹੈ ਅੱਜ। ਬਾਕੀ ਚੋਣ ਤੇ ਵੀਰ ਜੀ ਗੱਲਾਂ ਹੀ ਗਾਣਾ ਇਹਦੀਆਂ ਚੋਣ ਚ ਤੇ।
ਆਹ ਦੇਖੋ ਜੀ ਥਣ, ਠੀਕ ਆ। ਲਓ ਜੀ, ਬੱਚਾ ਇੱਥੇ ਹੀ ਆ।
ਬੱਚਾ ਵੀ ਇੱਧਰ ਨਾਲ ਹੀ ਵੱਜਾ ਇੱਧਰਲੀ ਸਾਈਡ ਤੇ ਆ।
ਠੀਕ ਹੈ ਜੀ।
ਠੰਡ ਦੇ ਕਰਕੇ ਨਾ ਥੋੜਾ ਨੱਪ ਕੇ ਰੱਖਿਆ।
ਅੱਛਾ, ਠੀਕ ਆ, ਠੀਕ ਆ,
ਵੇਖੋ ਬੱਚਾ, ਉੱਠ।
ਠੀਕ ਆ, ਠੀਕ ਆ ਜੀ।
ਆ ਜੀ।
ਉਹ ਅੱਛਾ ਹੀ ਹੈ ਨਾ?
ਹਾਂ, ਬੱਚਾ ਵੇਖੋ ਨਾੜੂ ਨਾੜੂ ਆਹ ਨਾਲ ਜਾ ਵੇਖੋ।
ਹਾਂ, ਨਾੜੂ ਨਾਲ ਬੱਚੇ ਦੇ। ਆਹ ਲਓ ਜੀ, ਲਓ ਦੋਸਤੋ, ਬੱਚਾ ਮਗਰ ਬੱਚਾ ਤੁਹਾਨੂੰ ਦਿਖਾਤਾ, ਠੀਕ ਹੈ ਜੀ। ਤੇ ਸੌਦਾ ਵਟਾ ਤੁਸੀਂ ਵੀਰ ਦੇ ਨਾਲ ਲਾ ਸਕਦੇ ਜੇ। ਬਾਕੀ ਕਿੰਨਾ ਆਜ਼ਾਦ ਮੁੱਲ ਕੀ ਕਰਾਂਗੇ ਤੇ ਕਿੱਥੋਂ ਤੱਕ ਦੇ ਦਈਏ?
ਵੀਰ ਜੀ ਮੰਨ ਲਓ ਵੱਛੀ ਦੁੱਧ ਦੇ ਹਿਸਾਬ ਨਾਲ 45,000 ਦੀ ਵੀ ਵਿਕਦੀ ਆ, ਹੁਣ ਆਪਾਂ 40,000 ਦੀ ਦੇ ਦਾਂਗੇ, ਬਾਕੀ ਮਾਨਤਾਨ ਕਰ ਦਾਂਗੇ।
ਓਕੇ, 40 40 ਚੋਂ, ਠੀਕ ਹੈ ਜੀ।
ਹਾਂਜੀ, 40 ਚੋਂ।
ਲਓ ਦੋਸਤੋ,
ਹਾਂਜੀ, ਬਾਕੀ ਦੁੱਧ ਵੀਰ ਜੀ ਇਹਦਾ 5 ਫੈਂਟ ਵਾਲਾ ਨਿਕਲੂਗਾ।
ਹਾਂ, 45,000 ਤੇ 40,000 ਦੇ ਵਿੱਚੋਂ ਵੀ ਮਾਨਤਾਨ, ਠੀਕ ਆ।
ਹਾਂਜੀ,
ਤੇ ਆ ਲਓ,
ਬੱਚੇ ਦੇ ਕਰਕੇ ਕਾਹ ਕਰਨੀ ਉਹਨੂੰ ਠਾਹ ਲਾ,
ਹਾਂ, ਆ ਬੱਚੇ ਦਾ ਥੋੜਾ ਜ਼ਿਆਦਾ ਕਰਦੀਆਂ ਨੇ ਇਹ ਵੈੜਾਂ, ਆ ਬੱਚੇ ਤਾਂ ਜ਼ਿਆਦਾ ਕਰਦੀਆਂ ਨੇ ਵੈੜਾਂ।
ਬੱਚੇ ਬੱਚੇ ਦਾ ਕਰਦੀ ਹੈ ਨਾ, ਬੱਚੇ ਨੂੰ ਹੱਥ ਲਾਇਆ ਤਾਂ ਕਰਕੇ। ਹਾਂਜੀ,
ਤੇ 40,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਮਾਨਤਾਨ ਹੋ ਜੂ। ਹਾਂਜੀ,
ਤੇ ਆਜ਼ਾਦ ਬਾਈ, ਅਗਲੇ ਬੰਨੇ ਜਿਹੜੀ ਆਪਣੇ ਕੋਲ ਆਹ ਤਾਂ ਵੈੜ ਵਿਕ ਗਈ ਆ,
ਇਹ ਵੀਰੇ ਵੇਗੀ ਤੇ 30 ਪਲੱਸ ਵਾਲੀ ਵੈੜ ਸੀ ਆ। ਵੇਖੋ ਜੇ 10 ਦਿਨ ਰਹਿੰਦੀ, ਪੂਰੀ ਫੁੱਲ ਵੱਡੀ ਵੈੜ ਆ ਇਹ।
ਠੀਕ ਆ, ਹੋ ਗਈ ਸੇਲ।
ਇਹ ਸੇਲ ਹੋ ਗਈ, ਇਹ ਤੇ ਮੰਨ ਲਓ ਛੋਟੇ ਹਾਥੀ 'ਚ ਵੀ ਨਹੀਂ ਆਉਣ ਵਾਲੀ।
ਹਾਂ, ਨਹੀਂ ਚੰਗੀ ਡਬਲ।
ਹਾਂ, ਪੂਰੀ ਡਬਲ ਗਾਂ ਏ।
ਹਾਂ, ਤੇ ਸੂਆ ਕਿੰਨਾ ਸੂੰਦੀ ਸੀ ਇਹ?
ਸੂਆ ਦੂਜਾ ਸੁਣਾ ਇਹਨੇ ਯਾਰ, ਪਹਿਲਾਂ ਇਹਨੇ ਮੰਨ ਲਓ 27-28 ਲੀਟਰ ਦੁੱਧ ਭਰਿਆ।
ਹਾਂ, ਲੈ ਵੀ।
ਹਾਂ ਵੇਖੋ, ਪੂਰੀ ਮੰਨ ਲਓ ਛੋਟੇ ਹਾਥੀ 'ਚ ਨਹੀਂ ਗਾਂ ਇਹ ਆਉਣੀ, ਬਲੈਰੋ ਗੱਡੀ 'ਚ ਹੀ ਆਉਣ ਵਾਲੀ ਸੀ, ਫਾਰਮ 'ਚ ਲਈ ਸੀ।
ਹੂੰ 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 ਲਓ ਵੀ ਦੋਸਤੋ, ਕਰੋ ਚੈੱਕ, ਇਹ ਵੈੜ ਸੇਲ ਹੋ ਚੁੱਕੀ ਹੈ।
ਹਾਂ ਵੇਖੋ ਜੀ।
ਮੇਰਾ ਭਰਾ ਇਹਦੇ ਲਈ ਬੇਸ਼ੱਕ ਕੋਈ ਵੀਰ ਨਾ ਫੋਨ ਲਾਵੇ, ਇਹ ਸੇਲ ਹੋ ਚੁੱਕੀ ਆ। ਵੱਡੀ ਡਬਲ ਵੈੜ ਸੀ ਕੋਈ 30 25 30 30 ਲੀਟਰ ਪਲੱਸ ਵਾਲੀ, ਤੇ ਇਹ ਸੇਲ ਹੋ ਚੁੱਕੀ ਆ।
ਹਾਂਜੀ ਹਾਂਜੀ, 30 ਲੀਟਰ ਤੇ ਵੀਰ ਜੀ ਗਰੰਟੀ ਨਾਲ ਦੇਣਾ ਇਹਨਾਂ ਦੁੱਧ ਇੰਨੇ ਤੇ।
ਹਾਂ, ਚਲੋ ਅੱਗੇ ਕੋਈ ਵੇਚਣ ਵਾਲਾ ਵੀਰ ਲੈ ਗਿਆ, ਠੀਕ ਆ ਜੀ।
ਹਾਂਜੀ, ਹਾਂ, ਵੇਚਣ ਵਾਲੇ ਲੈ ਗਏ ਆ। ਹਾਂਜੀ, ਖਰੀਦਣੀ ਉਹਨਾਂ ਨਾਲ, ਉਹਨਾਂ ਦਾ ਨੰਬਰ ਦੇ ਦਾਂਗੇ।
ਤੇ ਜੇਕਰ ਕਿਸੇ ਨੇ ਖਰੀਦਣੀ ਹੋਈ ਤੇ ਉਹਨਾਂ ਨਾਲ ਸੰਪਰਕ ਕਰ ਲਓ।
ਬਾਕੀ ਚਲੋ ਆਪਾਂ ਵੀ ਰੋਕ ਨਾ ਲਈ, ਉਹਨਾਂ ਵੀ ਚਲੋ ਆਪਣੀ ਸਮਝ ਨਾਲ ਲਈ ਆ। ਬਾਕੀ 30 ਲੀਟਰ ਦੀ ਫੁੱਲ ਗਰੰਟੀ ਦਿੱਤੀ ਵੀਰ ਜੀ ਉਹਨਾਂ ਦੁੱਧ ਦੀ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਭਰਾਵੋ, ਜਿਹੜੇ ਕਿਸੇ ਅੱਗੇ ਹੋਰ ਫਾਰਮਰ ਵੀਰ ਨੇ ਚਾਹੇ ਕਾਰੀ ਬਿਹਾਰੀ ਵੀਰ ਨੇ ਖਰੀਦਣੀ ਆ, ਉਹ ਤੁਸੀਂ ਨੰਬਰ ਵੀਰ ਤੋਂ ਪੁੱਛ ਲਿਆ ਜੇ, ਤੁਹਾਨੂੰ ਦੱਸ ਦੂਗਾ। ਉਹਨਾਂ ਵੀ ਅੱਗੇ ਸੇਲ ਹੀ ਕਰਨੀ ਆ। ਤੇ ਜੇ ਤੁਹਾਡੇ ਕਿਸੇ ਵੀਰ ਦੇ ਅੱਗੇ ਜਲ ਪਾਣੀ ਕੋਈ ਰੋਟੀ ਦਿੰਦੀ ਹੋਈ ਤਾਂ ਤੁਸੀਂ ਵੀ ਬੇਸ਼ੱਕ ਖਰੀਦ ਕੇ ਗਾਂਹ ਸੇਲ ਕਰ ਲਿਓ। ਤੇ ਕਿਸੇ ਘਰੇ ਵਾਲੇ ਰੱਖਣ ਵਾਲੇ ਵੀਰ ਨੇ ਖਰੀਦਣੀ ਆ ਤਾਂ ਵੀ ਤੁਸੀਂ ਉਹਨੂੰ ਫੋਨ ਕਰਕੇ, ਠੀਕ ਹੈ ਜੀ, ਸੌਦਾ ਕਰ ਸਕਦੇ ਜੋ ਉਸ ਵੀਰ ਦੇ ਨਾਲ। ਅਗਲੀ ਆਹ ਵੈੜ ਜਿਹੜੀ ਆਪਣੇ ਕੋਲ ਆ ਗਈ ਹੈ ਜੀ,
ਹਾਂਜੀ, ਆਹ ਵੀਰ ਜੀ ਇੱਕ ਮਹੀਨਾ ਪੂਰਾ ਕੱਚੀ ਹੈ ਜੀ।
ਲੰਡੀ ਵੈੜ ਹੈ।
ਹਾਂਜੀ, ਲੰਡੀ ਆ ਤੇ ਚਲੋ HF ਦੀ ਬਰੀਡ 'ਚ ਹੀ ਆ।
ਅੱਛਾ,
ਪੂਛੋਂ ਮਾਰ ਖਾ ਗਈ, ਇੱਕ ਮਹੀਨਾ ਦਾ ਰਹਿੰਦਾ ਪੂਰਾ ਮੰਨ ਲਓ ਸੂਣ 'ਚ।
ਮਹੀਨਾ ਕੁ ਪਿਆ,
ਹਾਂ, ਬਾਕੀ ਲਾਹੇ ਪੈ ਗਈ ਇੱਧਰ ਦੇਖੋ, ਪੂਰੀ ਰਾਤ ਦੀ ਹੁੰਦੀ ਇੱਧਰ ਦੇਖੋ, ਥਣ ਥੁਣ ਪੂਰਾ ਬਣਾਉਂਦੀ ਆਉਂਦੀ ਆ, ਲਾਹੇ ਵੀ ਪੂਰੇ ਪਈ ਆ।
ਠੀਕ ਹੈ ਜੀ। ਹਾਂ ਹਾਂ, ਵੱਛੀ ਪਹਿਲਣ ਸੂਣੀ ਏ।
ਹਾਂਜੀ, ਆ ਵੇਖੋ ਕਿਲੋ ਗਾਈ ਹੈ ਜੀ, ਪਹਿਲਣ ਸੂਣੀ ਵੀਰ ਜੀ ਇਹ।
ਲਓ ਜੀ, ਪਹਿਲਾ ਸੂਆ ਦੋਸਤੋ ਸੂਣ ਵਾਲੀ ਆ।
ਤੇ 8 ਕੁ ਮਹੀਨੇ ਪੂਰੇ, 9 ਮਹੀਨਾ ਇੱਕ ਰਹਿ ਗਿਆ ਫਿਰ, ਹੈਂ?
ਹਾਂ, ਆਪਾਂ ਨਾ ਪਿਛਲੀ ਵੀਡੀਓ ਜਦੋਂ ਸ਼ੁਰੂ ਕੀਤੀ, ਉਹ ਵੀਡੀਓ 'ਚ ਇਹਦੀ ਮਾਂ ਪਾਈ ਗਾਂ।
ਅੱਛਾ
ਮਤਲਬ 27 28 ਲੀਟਰ ਦੀ ਮਾਂ ਦਾ ਰਿਕਾਰਡ ਸੀ, ਪੂਰੀ ਪਿਓਰ HF breed 'ਚ ਹੀ ਵੱਡੀ ਗਾਂ ਸੀ ਉਹ।
ਅੱਛਾ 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 ਉਦੋਂ ਪਾਈ ਸੀ, ਹੈ?
ਹਾਂ, ਆਪਾਂ ਕੋਈ ਵੇਖ ਲਓ, 18 ਤਰੀਕ ਦੀ ਆਪਣੀ ਵੀਡੀਓ ਪਈ ਪਿਛਲੀ ਜਨਵਰੀ 18 ਤਰੀਕ ਨੂੰ।
ਓਕੇ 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 ਤੇ ਇਹ ਉਦੋਂ ਮੈਨੂੰ ਲੱਗਦਾ ਉਦੋਂ ਆਪਣੇ ਕੋਲ ਹੀ ਸੀ, ਇਹ ਵੀ ਛੋਟੀ ਸੀ ਉਦੋਂ?
ਹਾਂਜੀ। ਹਾਂ, ਉਦੋਂ ਛੋਟੀ ਸੀ।
ਅੱਛਾ, ਉਦੋਂ ਲੱਗੀ ਬਣੀ ਨਹੀਂ ਸੀ, ਹਨਾ?
ਨਾ ਨਾ, ਉਦੋਂ ਅਜੇ ਉਹ ਵੈਸੇ ਸੀ, ਅੰਸਰ ਸੀ।
ਆਨਸਰ ਹੀ ਸੀਗੀ। ਤੇ ਹੁਣ ਮਤਲਬ ਕਿ ਮਹੀਨਾ ਕੁ ਸਾਰਾ ਪਿਆ ਗਿਣਤੀ ਦਾ।
ਹਾਂ, ਪੂਰਾ ਇੱਕ ਮਹੀਨਾ ਰਹਿੰਦਾ। ਵੇਖੋ, ਕਿਲੋ ਇੱਕ ਲੱਥ ਹੀ, ਥਣ ਥੁਣ ਵੀ ਚੰਗੇ ਕੱਢਦੀ ਤੁਰੀ ਆਉਂਦੀ ਆ, ਵੇਖੋ।
ਆ ਲਓ ਜੀ।
ਹਾਂ, ਵੇਖੋ।
ਸੋ ਦੋਸਤੋ, ਲਾਉਣਾ ਮਾੜਾ ਮਾੜਾ ਜਿਹੜਾ ਲੇਵਟੀ 'ਚ ਧਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਨੇ। ਇੱਕ ਮਹੀਨਾ ਸਮਾਂ ਹਜੇ ਬਾਕੀ ਆ। ਪਹਿਲਾ ਸੂਆ ਇਹ ਵੈੜ ਸੂੰਦੀ ਹੈ ਤੇ ਮੂੰਹੋਂ ਦੰਦੋਂ ਤਾਂ ਮੈਨੂੰ ਤਾਂ ਜਵਾਨ ਹੋ ਗਈ।
ਜਵਾਨ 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 ਸ਼ਾਹ ਜੀ, ਜਵਾਨ ਹੈ।
ਠੀਕ ਆ ਜੀ।
ਹਾਂਜੀ।
ਤੇ ਕੀ ਮੁੱਲ ਕਰਾਂਗੇ ਤਾਂ ਕਿੱਥੋਂ ਕੁ ਤੱਕ ਦੇ ਦਈਏ? ਇੱਕ ਮਹੀਨਾ ਵੀ ਪਿਆ ਹੈਗੇ।
ਮੁੱਲ ਸ਼ਾਹ ਜੀ, ਜੇ ਮੰਨ ਲਓ ਤਿਆਰ ਹੋ ਗਈ ਵੱਛੀ, ਚਲੋ ਪੂਛੋਂ ਮਾਰ ਖਾਂਦੀ ਆ ਤੇ ਦੁੱਧ ਆਦੇ ਨੇ ਚੰਗਾ ਜਵਾਬ ਜਾਣਾ, ਹੁਣ ਆਪਾਂ ਦੇ ਦਾਂਗੇ 27000 ਰੁਪਏ ਦੀ।
ਆਹਾ ਹਾ ਹਾ। 27 ਦੀ।
ਹਾਂਜੀ।
ਉਹਦੇ 'ਚ ਵੀ ਕਰ ਦਿਓ ਹੈ ਥੋੜਾ ਬਹੁਤਾ ਕੋਈ ਲੈਸ ਹੋਈ ਤੇ।
ਹਾਂਜੀ, ਉਹ ਚੋਂ ਕਰਦਾ, ਚਲੋ ਜਿਹਨੇ ਸਾਹਮਣੇ ਬਾਕੀ ਮੌਕੇ ਤੇ ਜਿੱਦਾਂ ਉਹ ਕਰ ਲਾਂਗੇ। ਬਾਕੀ ਪੂਰਾ ਪ੍ਰੋਪਰ ਇੱਕ ਮਹੀਨਾ ਰਹਿੰਦਾ ਅੱਜ ਤੋਂ ਇਹਦਾ।
ਬਿਲਕੁਲ ਬਿਲਕੁਲ। ਇੱਕ ਮਹੀਨਾ।
ਹਾਂਜੀ।
ਤੇ ਮਾੜਾ ਦਿਖਾ ਦਈਏ ਇਹਨੂੰ ਵੀ ਤੋਰ ਕੇ।
ਬਾਕੀ ਕੱਦ ਕਾਠ ਦੀ ਪੂਰੀ ਫੁੱਲ ਵੱਡੀ ਆ।
ਕੱਦ ਚੰਗਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੱਡੀ ਵਹਿੜ ਆ ਦੋਸਤੋ, ਬਿਲਕੁਲ ਘਰ ਦੀ ਵਹਿੜ ਆ, ਸਾਂਭੀ ਸੁੰਬੀ ਵੀਰ ਦੇ ਕੋਲ ਹੀ ਆ। ਤੇ ਇਹਦੀ ਮਦਰ ਵੀ ਜਿਹੜੀ ਆ ਚੰਗੇ ਦੁੱਧ ਵਾਲੀ ਸੀਗੀ। ਮਦਰ ਵੀ ਇਹਦੀ ਪਿਛਲੇ ਸਾਲ ਵੀਡੀਓ ਦੇ ਵਿੱਚ ਆਪਾਂ ਸੇਲ ਕੀਤੀ ਆ। ਤੇ ਇਸ ਵਾਰ ਦੋਸਤੋ ਵੀਰ ਇਹਨੂੰ ਸੇਲ ਕਰਦਾ ਪਿਆ ਤੇ ਮਹੀਨਾ ਕੁ ਹਜੇ ਬਾਕੀ ਆ ਸੂਣ ਦੇ ਵਿੱਚ।
ਹਾਂਜੀ।
ਤੇ ਬਾਕੀ ਕੱਦ ਕੁੱਦ ਬਹੁਤ ਸੋਹਣਾ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। HF breed ਦੇ ਵਿੱਚ ਆ। ਆ ਲਓ, ਠੀਕ ਆ। ਸੋ ਓਨਲੀ ਜੇਕਰ ਗੱਲ ਕਰ ਲਈਏ ਤੇ ਪੁੱਛੋ ਹੀ ਲੰਡੀ ਆ ਦੋਸਤੋ, ਬਾਕੀ ਵਹਿੜ ਪੂਰੀ ਨਸਲ ਬਰੀਡ ਦੇ ਵਿੱਚ ਆ, ਠੀਕ ਆ। ਤੇ ਥਣੀਆਂ ਥੁਣੀਆਂ ਵੀ ਤੁਹਾਨੂੰ ਦਿਖਾਤੀਆਂ, ਥਣ ਥੁਣ ਵੀ ਪ੍ਰੋਪਰ ਕੱਢੂਗੀ ਵੱਛੀ, ਪਹਿਲਾ ਸੂਆ ਇਹ ਸੂਣ ਜਾ ਰਹੀ ਆ। ਠੀਕ ਹੈ ਜੀ। ਕਿੰਨਾ ਦੱਸਦਾ ਮੁੱਲ? 27?
27000 ਚ ਮਾਨਤਾਨ ਕਰ ਦਾਂਗੇ।
27 ਚੋਂ।
ਹਾਂ, ਬਾਕੀ ਜਿਹੜਾ ਵੱਛੀ ਨੂੰ ਦੁੱਧ ਚੰਗਾ ਜੋ ਨਾ 15 16 ਕਿਲੋ ਤੋਂ ਘੱਟ ਤੇ ਇਹਨੇ ਚਵਾਉਣਾ ਨਹੀਂਗਾ।
ਹੂੰ ਹੂੰ ਹੂੰ
ਹਾਂਜੀ, ਜੇ ਹੁਣ ਇਹਨਾਂ ਕਿ ਇੱਕ ਮਹੀਨਾ ਜੇ ਕੋਈ ਪੂਰੀ ਇਹਦੀ ਸੇਵਾ ਕਰ ਲੇ ਤੇ ਜੇ ਆਖੇ ਇਦਾਂ ਜਾ ਕੇ ਬੰਨ ਕੇ ਮੰਨ ਲਓ 15 16 ਕਿਲੋ ਚਲੂ, ਉਹ ਤਾਂ ਨਹੀਂ ਚੋਇਆ ਜਾਣਾ।
ਹੂੰ ਸਹੀ ਆ, ਸੇਵਾ ਕਰਨੀ ਪਊਗੀ।
ਸੇਵਾ ਕਰਨੀ ਪਊਗੀ ਇਹਦੀ ਇੱਕ ਮਹੀਨਾ।
ਬਾਕੀ ਜਿੱਡੀ ਵੱਡੀ ਆ, ਸੇਵਾ ਪੂਰੀ ਪ੍ਰੋਪਰ ਚਾਹੀਦੀ ਇਹਨੂੰ।
ਹਾਂਜੀ ਹਾਂਜੀ, ਸੇਵਾ ਚਾਹੀਦੀ ਪੂਰੀ।
ਹੈ ਵੈੜ ਕੱਦ ਕੁੱਦ ਵਾਲੇ ਪਾਸੇ ਨਹੀਂ ਮਾਰ ਖਾਦਾ, ਕੱਦ ਕੁੱਦ ਚੰਗਾ ਵੈੜ ਦਾ।
ਸਹੀ ਗੱਲ ਹੈ। ਹੂੰ।
ਲਓ ਵੀ ਦੋਸਤੋ, 27000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜਾਊਗੀ, ਇੱਕ ਮਹੀਨਾ ਕੱਚੀ ਆ ਜੀ। ਤੇ ਆਜ਼ਾਦ ਇਹ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ, ਇਹੀ ਪਸ਼ੂ ਸੀ ਵੀਰ ਜੀ ਆਪਣੇ ਕੋਲ।
ਠੀਕ ਹੈ, ਤੇ ਬੋਲ ਦਈਏ ਨੰਬਰ।
ਨੰਬਰ 9779914251 ਏ।
ਠੀਕ ਹੈ ਜੀ, 97799 14251।
ਹਾਂਜੀ। 14251। ਹਾਂਜੀ।
ਦੋਸਤੋ, ਇਹ ਨੰਬਰ ਹੈ ਬਾਈ ਆਜ਼ਾਦ ਸਿੰਘ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਲਿਓ। ਸੋ ਪਸ਼ੂ ਤੁਹਾਨੂੰ ਆਹੋ ਦਿਖਾਉਣੇ ਸੀ ਅੱਜ, ਤਿੰਨ ਪਸ਼ੂ ਸੀਗੇ, ਇੱਕ ਚੌਥੇ ਨੰਬਰ ਤੇ ਜਿਹੜੀ ਆ ਵੈੜ ਸੀ ਇਹ ਸੇਲ ਹੋ ਚੁੱਕੀ ਆ, ਵੱਡੀ ਡਬਲ ਵੈੜ ਸੀਗੀ। ਠੀਕ ਹੈ ਜੀ। ਫਿਲਹਾਲ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਜਿਹੜਾ ਬਣਾ ਕੇ ਰੱਖ ਸਕਦੇ ਜੀ।
ਸੋ ਦੋਸਤੋ
ਵੀਰ ਜੀ, ਮੰਨ ਲਓ ਆਪਣੇ ਤੋਂ ਜਿੱਦਾਂ ਦੀ ਕੋਈ ਆਖਣਾ 35 ਪਲੱਸ 40 ਪਲੱਸ ਵਾਲੀ ਹਰ ਵੇਲੇ ਮਤਲਬ ਤਿਆਰ ਮਿਲੂਗੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਜਿੱਦਾਂ ਦੀ ਕੋਈ ਵੈੜ ਮੰਗੇ, 40 ਹੋਏ 35 ਵਾਲੀ ਵੈੜ ਆਪਣੇ ਕੋਲ ਖੜੀ ਹੁੰਦੀ ਆ।
ਠੀਕ ਹੈ ਵੀਰ, ਠੀਕ ਹੈ।
ਹਾਂਜੀ।
ਚਲੋ ਜਰੂਰ ਤੁਹਾਡੇ ਨਾਲ ਜਿਹੜੇ ਵੀਰ ਨੂੰ ਲੋੜ ਆ ਜਰੂਰ ਸੰਪਰਕ ਕਰੂਗਾ।
ਹਾਂਜੀ। ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।